ਰਾਣੀ ਰਸਕੁੰਬਲਾ ਨੇ ਜਦੋਂ ਦੱਸਿਆ ਕਿ ਮੇਰੇ ਕੋਲ ਇੱਕ ਤੋਤਾ ਆਇਆ ਜਿਹੜਾ ਜੋਤਿਸ਼ ਜਾਣਦਾ, ਤੇ ਰਾਣੀ ਰਸਕੁੰਬਲਾ ਦੀ ਗੱਲ ਸੁਣ ਕੇ ਜਾਨੀ ਚੋਰ ਕੀ ਕਹਿੰਦਾ, ਆਓ ਸੁਣੀਏ। ਜਾਨੀ ਚੋਰ ਉਚਾਰਦਾ ਬਾਤ ਮੋਹ, ਜਾਨੀ ਚੋਰ ਉਚਾਰਦਾ ਬਾਤ ਮੋਹ, ਤੇਰੀ ਅਕਲ ਦੇ ਮੈਂ ਬਲਹਾਰ ਰਾਣੀ। ਤੋਤਾ ਜੋਤਸ਼ੀ ਅਗਰ ਜੇ ਪਾਸ ਤੇਰੇ, ਤੋਤਾ ਜੋਤਸ਼ੀ ਅਗਰ ਜੇ ਪਾਸ ਤੇਰੇ, ਇਹ ਤੋਂ ਪੁੱਛਣਾ ਹੈ ਦਰਕਾਰ ਰਾਣੀ। ਪੁੱਛੋ ਐਸ ਵੇਲੇ ਲੈ ਕੇ ਗਈ ਕਿੱਥੇ, ਪੁੱਛੋ ਐਸ ਵੇਲੇ ਲੈ ਕੇ ਗਈ ਕਿੱਥੇ, ਸਾਡੇ ਰਾਜੇ ਨੂੰ ਗੁਜ਼ਰੀ ਨਾਰ ਰਾਣੀ। ਗਏ ਦੇਸ਼ ਕਿਹੜੇ ਦਿਸ਼ਾ ਕੌਣ ਸੀ ਹੈ, ਗਏ ਦੇਸ਼ ਕਿਹੜੇ ਦਿਸ਼ਾ ਕੌਣ ਸੀ ਹੈ, ਲਿਆ ਭੇਸ ਜੋ ਕੌਣ ਸਾ ਧਾਰ ਰਾਣੀ। ਉਸੇ ਪਾਸੇ ਨੂੰ ਚੱਲ ਕੇ ਲੱਭ ਲਈਏ, ਲੱਭ ਲਈਏ, ਲੱਭ ਲਈਏ, ਉਸੇ ਪਾਸੇ ਨੂੰ ਚੱਲ ਕੇ ਲੱਭ ਲਈਏ, ਸੁਬ੍ਹਾ ਹੋ ਜਾਈਏ ਤੁਰਤ ਤਿਆਰ ਰਾਣੀ। ਪਤਾ ਲੱਗ ਜੂ ਸੱਚ ਤੇ ਝੂਠ ਵਾਲਾ, ਪਤਾ ਲੱਗ ਜੂ ਸੱਚ ਤੇ ਝੂਠ ਵਾਲਾ, ਤੋਤਾ ਕਹੇ ਜੋ ਬਾਤ ਪੁਕਾਰ ਰਾਣੀ। ਨਹੀਂ ਬਿਨਾਂ ਅਜਮਾਏ ਤੋਂ ਸੱਚ ਆਵੇ, ਨਹੀਂ ਬਿਨਾਂ ਅਜਮਾਏ ਤੋਂ ਸੱਚ ਆਵੇ, ਚਿੱਤ ਵਿੱਚ ਤੂੰ ਦੇਖ ਵਿਚਾਰ ਰਾਣੀ। ਪਿੱਛੇ ਲੱਗ ਜਨੌਰ ਨਾ ਖਰਾਬ ਹੋਈਏ, ਪਿੱਛੇ ਲੱਗ ਜਨੌਰ ਨਾ ਖਰਾਬ ਹੋਈਏ, ਕਿਸੇ ਗੱਲ ਤੇ ਕਰੋ ਇਤਬਾਰ ਰਾਣੀ। ਜੇਕਰ ਸੱਚ ਬੋਲੇ ਤੋਤਾ ਜਾਨ ਸਾਡੀ, ਜਾਨ ਸਾਡੀ, ਜਾਨ ਸਾਡੀ, ਜੇਕਰ ਸੱਚ ਬੋਲੇ ਤੋਤਾ ਜਾਨ ਸਾਡੀ, ਨਹੀਂ ਇਸ ਨੂੰ ਦੀਜੀਏ ਮਾਰ ਰਾਣੀ। ਭਲਾ ਪੁੱਛ ਤੂੰ ਹੁਣੇ ਕਿਸ਼ੋਰ ਚੰਦਾ, ਭਲਾ ਪੁੱਛ ਤੂੰ ਹੁਣੇ ਕਿਸ਼ੋਰ ਚੰਦਾ, ਜਾਨੀ ਚੋਰ ਆਖੇ ਵਾਰ ਵਾਰ ਰਾਣੀ। ਰਾਣੀ ਕਹੇ ਰਸ ਕੁੰਬਲਾਂ ਦੱਸ ਤੋਤੇ, ਰਾਣੀ ਕਹੇ ਰਸ ਕੁੰਬਲਾਂ ਦੱਸ ਤੋਤੇ, ਸਾਡਾ ਅੱਜ ਤੂੰ ਇੱਕ ਸਵਾਲ ਪਿਆਰੇ। ਸਾਡੇ ਰਾਜੇ ਨੂੰ ਫਾਹ ਲਿਆ ਇੱਕ ਨਾਰੀ, ਸਾਡੇ ਰਾਜੇ ਨੂੰ ਫਾਹ ਲਿਆ ਇੱਕ ਨਾਰੀ, ਜਾਦੂ ਮੰਤਰਾਂ ਤੇ ਤੋਤੇ ਨਾਲ ਪਿਆਰੇ। ਹੁਣ ਲੱਭਦੀ ਨਾਰ ਬਦਕਾਰ ਨਹੀਂ, ਹੁਣ ਲੱਭਦੀ ਨਾਰ ਬਦਕਾਰ ਨਹੀਂ, ਕੀਤੀ ਅਸਾਂ ਬਥੇਰੀ ਹੈ ਭਾਲ ਪਿਆਰੇ।
ਸੱਚ ਦੱਸ ਨਜੂਮ ਨੂੰ ਲਾਏ ਕੇਤੇ, ਲਾਏ ਕੇਤੇ, ਲਾਏ ਕੇਤੇ। ਸੱਚ ਦੱਸ ਨਜੂਮ ਨੂੰ ਲਾਏ ਕੇਤੇ, ਨਹੀਂ ਹੋਊਗਾ ਰਾਜੇ ਦਾ ਕਾਲ ਪਿਆਰੇ। ਜੇ ਤੂੰ ਦੱਸਿਆ ਸੱਚ ਜ਼ੁਬਾਨ ਵਿੱਚੋਂ, ਜੇ ਤੂੰ ਦੱਸਿਆ ਸੱਚ ਜ਼ੁਬਾਨ ਵਿੱਚੋਂ, ਹੁਣੇ ਨਹੀਂ ਭੁਲਾਊਂ ਤ੍ਰਿਕਾਲ ਪਿਆਰੇ, ਗੁਣ ਨਹੀਂ ਭੁਲਾਊਂ ਤ੍ਰਿਕਾਲ ਪਿਆਰੇ। ਹੋਈ ਝੂਠ ਤਾਂ ਧੌਣ ਮਰੋੜ ਦੇਸੀ, ਹੋਈ ਝੂਠ ਤਾਂ ਧੌਣ ਮਰੋੜ ਤੇਰੀ, ਦੇਵਾਂ ਕੁੱਤਿਆਂ ਦੇ ਅੱਗੇ ਡਾਲ ਪਿਆਰੇ। ਮੇਰਾ ਝੂਠ ਤਾਂ ਤੋਤਿਆ ਮੂਲ ਮੰਨੀ, ਮੇਰਾ ਝੂਠ ਨਾ ਤੋਤਿਆ ਮੂਲ ਮੰਨੀ, ਕਰੀਂ ਚਿੱਤ ਦੇ ਵਿੱਚ ਤੂੰ ਖਿਆਲ ਪਿਆਰੇ। ਦੱਸ ਕੌਣ ਸੀ ਜਗ੍ਹਾ ਬਰਾਜਦੇ ਨੇ, ਦੱਸ ਕੌਣ ਸੀ ਜਗ੍ਹਾ ਬਰਾਜਦੇ ਨੇ, ਸਾਰਾ ਦੱਸ ਦੇ ਹਾਲ ਹਵਾਲ ਪਿਆਰੇ। ਸ਼ਹਿਰ ਇਸ ਦੇ ਵਿੱਚ ਜਾਂ ਦੇਸ਼ ਦੂਏ, ਸ਼ਹਿਰ ਇਸ ਦੇ ਵਿੱਚ ਜਾਂ ਦੇਸ਼ ਦੂਏ, ਦੁੱਖ ਅਸਾਂ ਨੂੰ ਹੋਇਆ ਕਮਾਲ ਪਿਆਰੇ। ਲਾਈਂ ਦੇਰ ਨਾ ਦੱਸ ਕਿਸ਼ੋਰ ਚੰਦਾ, ਕਿਸ਼ੋਰ ਚੰਦਾ, ਕਿਸ਼ੋਰ ਚੰਦਾ, ਲਾਈਂ ਦੇਰ ਨਾ ਦੱਸ ਕਿਸ਼ੋਰ ਚੰਦਾ, ਤੇਰੀ ਕਰੂੰਗੀ ਮੈਂ ਪ੍ਰਤਪਾਲ ਪਿਆਰੇ। ਤੋਤਾ ਸੋਚ ਵਿਚਾਰ ਕੇ ਆਖਦਾ ਹੈ, ਤੋਤਾ ਸੋਚ ਵਿਚਾਰ ਕੇ ਆਖਦਾ ਹੈ, ਸੁਣੋ ਬਾਤ ਨੂੰ ਖਿਆਲ ਲਗਾਏ ਕੇ ਜੀ। ਇੱਕ ਮਰਦ ਤੇ ਨਾਰ ਦਿਨ ਚਾਰ ਹੋਏ, ਇੱਕ ਮਰਦ ਤੇ ਨਾਰ ਦਿਨ ਚਾਰ ਹੋਏ, ਮੈਨੇ ਦੇਖਿਆ ਧਿਆਨ ਕੋ ਲਾਏ ਕੇ ਜੀ। ਗਏ ਛੱਡ ਈਰਾਨ ਗੜ੍ਹ ਜਾਣ ਦੋਵੇਂ, ਗਏ ਛੱਡ ਈਰਾਨ ਗੜ੍ਹ ਜਾਣ ਦੋਵੇਂ, ਤੋਤੇ ਮੈਨਾ ਦਾ ਰੂਪ ਬਣਾਏ ਕੇ ਜੀ। ਜਾਦੂ ਵਿੱਚ ਉਹ ਨਾਰ ਹੁਸ਼ਿਆਰ ਐਸੀ, ਹੁਸ਼ਿਆਰ ਐਸੀ, ਹੁਸ਼ਿਆਰ ਐਸੀ, ਜਾਦੂ ਵਿੱਚ ਉਹ ਨਾਰ ਹੁਸ਼ਿਆਰ ਐਸੀ, ਦੇਵੇ ਪਾੜ ਅਸਮਾਨ ਕੋ ਜਾਏ ਕੇ ਜੀ। ਪਹੁੰਚੇ ਜਾਏ ਕੈਲਾਸ਼ ਪਹਾੜ ਉੱਤੇ, ਪਹੁੰਚੇ ਜਾਏ ਕੈਲਾਸ਼ ਪਹਾੜ ਉੱਤੇ, ਮੌਜਾਂ ਮਾਣਦੇ ਖੁਸ਼ੀ ਮਨਾਏ ਕੇ ਜੀ। ਤੁਹਾਡੇ ਭਾਗ ਦੇ ਨਾਲ ਉਹ ਹੱਥ ਆਵੇ, ਤੁਹਾਡੇ ਭਾਗ ਦੇ ਨਾਲ ਉਹ ਹੱਥ ਆਵੇ, ਹੁਣੇ ਦੇਖ ਲੋ ਜਾਏ ਅਜਮਾਏ ਕੇ ਜੀ।
ਹੋਏ ਝੂਠ ਤਾਂ ਧੌਣ ਮਰੋੜ ਦੇਵੋ, ਮਰੋੜ ਦੇਵੋ, ਮਰੋੜ ਦੇਵੋ। ਹੋਏ ਝੂਠ ਤਾਂ ਧੌਣ ਮਰੋੜ ਦੇਵੋ, ਸੱਚ ਆਖਦਾ ਅੱਜ ਸੁਣਾਏ ਕੇ ਜੀ। ਲਵੋ ਦੇਖ ਦਲੀਲ ਕਿਸ਼ੋਰ ਚੰਦਾ, ਲਵੋ ਦੇਖ ਦਲੀਲ ਕਿਸ਼ੋਰ ਚੰਦਾ, ਕਿਹਾ ਠੀਕ ਨਜੂਮ ਨੂੰ ਲਾਏ ਕੇ ਜੀ। ਸੁਣ ਬਾਤ ਨੂੰ ਹੋਏ ਹੈਰਾਨ ਤਿੰਨੇ, ਸੁਣ ਬਾਤ ਨੂੰ ਹੋਏ ਹੈਰਾਨ ਤਿੰਨੇ, ਕਹਿੰਦੇ ਦੂਰ ਨਾ ਕੋਈ ਪਹਾੜ ਹੈ ਜੀ। ਕੱਲ੍ਹ ਚੱਲੋ ਸ਼ਿਕਾਰ ਦੇ ਭੱਜ ਇੱਥੋਂ, ਕੱਲ੍ਹ ਚੱਲੋ ਸ਼ਿਕਾਰ ਦੇ ਭੱਜ ਇੱਥੋਂ, ਕੀਤੀ ਫੇਰ ਨਾ ਅਸਾਂ ਨੂੰ ਵਾੜ ਹੈ ਜੀ। ਰਾਜਾ ਫੌਜ ਦੇਵੇ ਜੇਕਰ ਜੰਗ ਸਾਨੂੰ, ਰਾਜਾ ਫੌਜ ਦੇਵੇ ਜੇਕਰ ਸੰਗ ਸਾਨੂੰ, ਛੱਡ ਚੱਲਣੀ ਵਿੱਚ ਉਜਾੜ ਹੈ ਜੀ। ਫੇਰ ਚੱਲ ਪਹਾੜ ਦੇ ਵਿੱਚ ਦੇਖੋ, ਫੇਰ ਚੱਲ ਪਹਾੜ ਦੇ ਵਿੱਚ ਦੇਖੋ, ਮਿਲੇ ਗੁਜਰੀ ਦੇਵਣੀ ਪਾੜ ਹੈ ਜੀ। ਵਿੱਚ ਰੋਹੀ ਦੇ ਭੇਸ ਵਟਾਏ ਕੇਤੇ, ਵਿੱਚ ਰੋਹੀ ਦੇ ਭੇਸ ਵਟਾਏ ਕੇਤੇ, ਪੜ੍ਹੋ ਮੰਤਰਾਂ ਨੂੰ ਕਾੜ ਕਾੜ ਹੈ ਜੀ। ਬਣੋ ਬਾਜ ਇਲਾਜ ਨਾ ਕਿਵੇਂ ਮਾਰੇ, ਬਣੋ ਬਾਜ ਇਲਾਜ ਨਾ ਕਿਵੇਂ ਮਾਰੇ, ਉਹਦੇ ਸੰਗ ਨਾ ਫੌਜ ਦੀ ਧਾੜ ਹੈ ਜੀ। ਮਿਲ ਜਾਏ ਜੇ ਚੰਦਰੀ ਇੱਕ ਵੇਰੀ, ਇੱਕ ਵੇਰੀ, ਇੱਕ ਵੇਰੀ, ਮਿਲ ਜਾਏ ਜੇ ਚੰਦਰੀ ਇੱਕ ਵੇਰੀ, ਧਰ ਅੱਗ ਮੈਂ ਸਿੱਟਣਾ ਸਾੜ ਹੈ ਜੀ। ਕਰੋ ਦੇਰ ਨਾ ਤੁਸੀਂ ਕਿਸ਼ੋਰ ਚੰਦਾ, ਕਰੋ ਦੇਰ ਨਾ ਤੁਸੀਂ ਕਿਸ਼ੋਰ ਚੰਦਾ, ਜਾਨੀ ਆਖਦਾ ਜੋ ਤਾੜ ਤਾੜ ਹੈ ਜੀ। ਮਤਾ ਤੇਹਾਂ ਨੇ ਯਾਰ ਮਤਾਏ ਕੇਤੇ, ਮਤਾ ਤੇਹਾਂ ਨੇ ਯਾਰ ਮਤਾਏ ਕੇਤੇ, ਗੋਲੀ ਸੱਦ ਲਈ ਬੋਲੀਆਂ ਮਾਰ ਹੈ ਜੀ। ਮਤਾ ਤੇਹਾਂ ਨੇ ਯਾਰ ਮਤਾਏ ਕੇਤੇ, ਗੋਲੀ ਸੱਦ ਲਈ ਬੋਲੀਆਂ ਮਾਰ ਭਾਈ। ਕਹਿੰਦੇ ਰਾਜੇ ਨੂੰ ਆਖ ਦੇ ਜਾਏ ਕੇਤੇ, ਕਹਿੰਦੇ ਰਾਜੇ ਨੂੰ ਆਖ ਦੇ ਜਾਏ ਕੇਤੇ, ਕੌਰ ਜਾਊਗਾ ਕੱਲ੍ਹ ਸ਼ਿਕਾਰ ਭਾਈ। ਗੋਲੀ ਤੋਰਤੀ ਬਾਤ ਬਤਾਏ ਸਾਰੀ, ਗੋਲੀ ਤੋਰਤੀ ਬਾਤ ਬਤਾਏ ਸਾਰੀ, ਆਈ ਦੌੜ ਕੇ ਵਿੱਚ ਦਰਬਾਰ ਭਾਈ।
ਚੰਦਰ ਸੈਨ ਕੋ ਦੱਸਿਆ ਹਾਲ ਸਾਰਾ, ਹਾਲ ਸਾਰਾ, ਹਾਲ ਸਾਰਾ। ਚੰਦਰ ਸੈਨ ਕੋ ਦੱਸਿਆ ਹਾਲ ਸਾਰਾ, ਬੋਲੀ ਮੁਖ ਚੋਂ ਠੀਕ ਉਚਾਰ ਭਾਈ। ਮਹਾਰਾਜ ਨੇ ਤੁਰਤ ਮਨਜ਼ੂਰ ਕੀਤਾ, ਮਹਾਰਾਜ ਨੇ ਤੁਰਤ ਮਨਜ਼ੂਰ ਕੀਤਾ, ਨਹੀਂ ਮੂਲ ਕੀਤਾ ਇਨਕਾਰ ਭਾਈ। ਹੁਕਮ ਦੀਆ ਵਜ਼ੀਰ ਕੋ ਝਟ ਰਾਜੇ, ਹੁਕਮ ਦੀਆ ਵਜ਼ੀਰ ਕੋ ਝਟ ਰਾਜੇ, ਕਰੋ ਫੌਜ ਨੂੰ ਕੁੱਲ ਤਿਆਰ ਭਾਈ। ਕੌਰ ਜਾਊ ਸ਼ਿਕਾਰ ਦੇ ਖੇਡਣੇ ਨੂੰ, ਕੌਰ ਜਾਊ ਸ਼ਿਕਾਰ ਦੇ ਖੇਡਣੇ ਨੂੰ, ਸਾਨੂੰ ਹੋਈ ਹੈ ਖੁਸ਼ੀ ਹਜ਼ਾਰ ਭਾਈ, ਸਾਨੂੰ ਹੋਈ ਹੈ ਖੁਸ਼ੀ ਹਜ਼ਾਰ ਭਾਈ। ਫੌਜ ਸੰਗ ਜਾਵੇ ਉੱਤੇ ਘੋੜਿਆਂ ਦੇ, ਫੌਜ ਸੰਗ ਜਾਵੇ ਉੱਤੇ ਘੋੜਿਆਂ ਦੇ, ਪੰਜੇ ਲਾਏ ਕੇ ਤੇ ਹਥਿਆਰ ਭਾਈ। ਰਾਜਪੂਤ ਦਾ ਕਾਮ ਸ਼ਿਕਾਰ ਦਾ ਹੈ, ਰਾਜਪੂਤ ਦਾ ਕਾਮ ਸ਼ਿਕਾਰ ਦਾ ਹੈ, ਬਿਨਾਂ ਖੇਲਿਆ ਨਹੀਂ ਆਧਾਰ ਭਾਈ। ਦੂਆ ਜੰਗ ਦੇ ਵਿੱਚ ਨਸੰਗ ਹੋ ਕੇ, ਦੂਆ ਜੰਗ ਦੇ ਵਿੱਚ ਨਸੰਗ ਹੋ ਕੇ, ਫੇਰੇ ਤਾਰ ਸਮਾਨ ਤਲਵਾਰ ਭਾਈ। ਸੁਣਦੇ ਸਾਰ ਵਜ਼ੀਰ ਕਿਸ਼ੋਰ ਚੰਦਾ, ਸੁਣਦੇ ਸਾਰ ਵਜ਼ੀਰ ਕਿਸ਼ੋਰ ਚੰਦਾ, ਕਰੇ ਫੌਜ ਨੂੰ ਤਿਆਰ ਹੁਸ਼ਿਆਰ ਭਾਈ, ਕਰੇ ਫੌਜ ਨੂੰ ਤਿਆਰ ਹੁਸ਼ਿਆਰ ਭਾਈ।